ਸਾਧੂ ਸਿੰਘ ਸ਼ੇਰਗਿੱਲ ਮੈਪਲ ਬੀਅਰ ਕੈਨੇਡੀਅਨ ਸਕੂਲ ਮੁਕੰਦਪੁਰ ਵਿਖੇ ਜੂਨੀਅਰ ਵਿੰਗ ਦਾ ਸਾਲਾਨਾ ਸਮਾਗਮ ਬੜੇ ਹੀ ਉਤਸ਼ਾਹ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਸਮੇਂ ਸਭ ਤੋਂ ਪਹਿਲਾਂ ਮੁੱਖ ਮਹਿਮਾਨ ਸਰਦਾਰ ਇੰਦਰਪਾਲ ਸਿੰਘ, CEO maple beer south Asia ਦਾ ਸਮੁੱਚੇ ਸਕੂਲ ਪ੍ਰਬੰਧਕਾਂ ਅਤੇ ਸਕੂਲ ਸਟਾਫ ਦੁਆਰਾ ਫੁੱਲਾਂ ਦਾ ਬੁੱਕਾ ਦੇ ਕੇ ਸਵਾਗਤ ਕੀਤਾ ਗਿਆ। ਇਸ ਉਪਰੰਤ ਛੋਟੇ-ਛੋਟੇ ਬੱਚਿਆਂ ਦੁਆਰਾ ਵੱਖ-ਵੱਖ ਸੱਭਿਆਚਾਰਕ ਗਤੀਵਿਧੀਆਂ, ਸ਼ਬਦ ਗਾਇਨ, ਗਣੇਸ਼ ਬੰਦਨਾ, ਲੋਕ ਗੀਤ ਗਾਇਨ, dance choreography, one act play, Giddha ਅਤੇ ਭੰਗੜੇ ਦੀ ਖੂਬਸੂਰਤ ਅਤੇ ਦਿਲਖਿੱਚਵੀਂ ਪੇਸ਼ਕਾਰੀ ਕੀਤੀ ਗਈ। ਇਸ ਉਪਰੰਤ ਸੈਸ਼ਨ 2021-22 ਵਿੱਚ ਵਿੱਦਿਅਕ ਪੱਧਰ ਤੇ ਮੋਹਰੀ ਰਹਿਣ ਵਾਲੇ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਸਰਦਾਰ ਇੰਦਰਪਾਲ ਸਿੰਘ, ਵਾਈਸ ਚੇਅਰਮੈਨ ਡਾਕਟਰ ਅਮਰਜੀਤ ਸਿੰਘ, ਸਰਦਾਰ ਜਗਤਾਰ ਸਿੰਘ ਸ਼ੋਕਰ, ਸ਼੍ਰੀਮਤੀ ਜਤਿੰਦਰ ਕੌਰ, ਸਕੂਲ ਪ੍ਰਿੰਸੀਪਲ ਸਰਦਾਰ ਭੁਪਿੰਦਰ ਸਿੰਘ ਘੱਗ ਅਤੇ ਮੈਡਮ ਮਮਤਾ ਰਾਣਾ ਨੇ ਇਨਾਮ ਦੇ ਕੇ ਸਨਮਾਨਿਤ ਕੀਤਾ ਅਤੇ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਸਮੇਂ ਸਕੂਲ ਪ੍ਰਿੰਸੀਪਲ ਸਰਦਾਰ ਭੁਪਿੰਦਰ ਸਿੰਘ ਘੱਗ ਨੇ ਆਏ ਹੋਏ ਮਹਿਮਾਨਾਂ ਅਤੇ ਮਾਪਿਆਂ ਦਾ ਧੰਨਵਾਦ ਕੀਤਾ ਅਤੇ ਸਮੁੱਚੇ ਸਟਾਫ ਦੀ ਮਿਹਨਤ, ਲਗਨ ਤੇ ਦ੍ਰਿੜਤਾ ਲਈ ਉਹਨਾਂ ਨੂੰ ਵਧਾਈ ਦਿੱਤੀ।
ਸਰ, ਤੁਹਾਡਾ ਸ਼ੁਭ ਨਾਮ?
ਇੰਦਰਪਾਲ ਸਿੰਘ। ਮੈਂ ਮੇਪਲ ਬੀਅਰ ਦਿੱਲੀ ਨੂੰ ਰਿਪਰੈਜ਼ੈਂਟ ਕਰਦਾ, ਮੇਪਲ ਬੀਅਰ ਸਾਊਥ ਏਸ਼ੀਆ ਨੂੰ। ਔਰ ਅੱਜ ਮੇਪਲ ਬੀਅਰ ਮੁਕੰਦਪੁਰ, ਸਰਦਾਰ ਸਾਧੂ ਸਿੰਘ ਸ਼ੇਰਗਿੱਲ ਅਕੈਡਮੀ ਕੈਨੇਡੀਅਨ ਸਕੂਲ ਮੁਕੰਦਪੁਰ ਦੇ ਐਨੂਅਲ ਫੰਕਸ਼ਨ ਦੇ ਉੱਤੇ ਮੈਂ ਬੜਾ ਪ੍ਰਾਊਡ ਆਪਣੇ ਆਪ ਨੂੰ ਫੀਲ ਕਰ ਰਿਹਾ ਕਿ ਅੱਜ ਐਨੂਅਲ ਫੰਕਸ਼ਨ ਤੇ ਮੈਂ ਆਇਆ ਵਾਂ ਔਰ ਬੱਚਿਆਂ ਦੀ ਪਰਫਾਰਮੈਂਸਸ, ਟੀਚਰਸ ਦੇ ਐਫਰਟਸ ਦਾ ਭਾਗੀਦਾਰ ਬਣਿਆ। ਮੇਪਲ ਬੀਅਰ ਕੈਨੇਡੀਅਨ ਸਕੂਲ ਦਾ ਇੱਕੋ ਏਮ ਹੈ ਕਿ ਆਪਣੇ ਬੱਚਿਆਂ ਨੂੰ, ਜਿਹੜੇ ਛੋਟੇ-ਛੋਟੇ ਬੱਚੇ ਹੈ, ਨਰਸਰੀ ਦੇ, ਜੂਨੀਅਰ ਕੇਜੀ ਦੇ, ਸੀਨੀਅਰ ਕੇਜੀ ਦੇ, ਇਹਨਾਂ ਬੱਚਿਆਂ ਨੂੰ ਇੰਟਰਨੈਸ਼ਨਲ ਸਟੈਂਡਰਡ ਤੇ ਅਸੀਂ ਲੈ ਕੇ ਜਾਈਏ। ਇਹਨਾਂ ਬੱਚਿਆਂ ਦਾ ਜਿਹੜਾ ਇਨੀਸ਼ੀਅਲ ਡਿਵੈਲਪਮੈਂਟ ਹੈ, ਜਿਹੜਾ ਪਹਿਲੇ 4-5 ਸਾਲ ਦਾ ਡਿਵੈਲਪਮੈਂਟ, ਥਾਟ ਪ੍ਰੋਸੈਸ ਔਰ ਅਕੈਡਮਿਕ ਸਬਜੈਕਟਸ ਦੇ ਨਾਲ ਰੁਝਾਨ ਹੈ, ਉਹਨੂੰ ਪ੍ਰੈਕਟੀਕਲ ਬੇਸਿਸ ਤੇ, ਉਹਨੂੰ ਸਿਖਲਾਵੇ ਬੇਸਿਸ ਤੇ, ਨਾ ਸਿਰਫ ਕਿਤਾਬਾਂ ਦੇ ਬੇਸਿਸ ਤੇ, ਬਟ ਪ੍ਰੈਕਟੀਕਲ ਓਰੀਐਂਟੇਸ਼ਨ ਬੇਸਿਸ ਤੇ ਅਸੀਂ ਬੱਚੇ ਨੂੰ ਸਿਖਾਈਏ ਤਾਂ ਕਿ ਬੱਚੇ ਦਾ ਐਕਚੁਅਲ ਡਿਵੈਲਪਮੈਂਟ ਹੋ ਸਕੇ। ਦੂਸਰੀ ਗੱਲ, ਇੰਟਰਨੈਸ਼ਨਲ ਸਟੈਂਡਰਡਸ ਨੂੰ ਇਨਕੋਰਪੋਰੇਟ ਕਰਦੇ ਹੋਏ ਆਪਣੀ ਇੰਡੀਅਨ ਵੈਲਿਊਜ਼ ਨੂੰ, ਆਪਣੀ ਪੰਜਾਬੀ ਵੈਲਿਊਜ਼ ਨੂੰ ਕਿਸ ਤਰ੍ਹਾਂ ਅਸੀਂ ਵਧਾਵਾ ਦੇ ਸਕਦੇ ਹਾਂ, ਕਿਸ ਤਰ੍ਹਾਂ ਉਹ ਬੱਚਿਆਂ ਦੇ ਅੰਦਰ ਇਨਕਲਕੇਟ ਕਰ ਸਕਦੇ ਹਾਂ, ਇਹ ਸਾਡਾ ਆਬਜੈਕਟਿਵ ਹੈ। ਇਹ ਸਾਰੀ ਐਫਰਟਸ ਸਾਡੇ ਟੀਚਰਸ, ਸਾਡੇ ਪ੍ਰਿੰਸੀਪਲ, ਸਾਡੀ ਮੈਨੇਜਮੈਂਟ, ਸਰਦਾਰ ਸਾਧੂ ਸਿੰਘ ਸ਼ੇਰਗਿੱਲ ਅਕੈਡਮੀ ਦੀ ਮੈਨੇਜਮੈਂਟ ਨੂੰ ਇਹਦਾ ਸ਼੍ਰੇਅ ਜਾਂਦਾ ਹੈ। ਔਰ ਮੈਂ ਸਪੈਸ਼ਲੀ ਆਪਣੇ ਟੀਚਰ ਦਾ ਬਹੁਤ ਬਹੁਤ ਆਭਾਰੀ ਹਾਂ, ਬਹੁਤ ਬਹੁਤ ਧੰਨਵਾਦ ਹਾਂ, ਜੋ ਪੂਰੀ ਐਫਰਟਸ ਲਾ ਕੇ ਇਹ ਛੋਟੇ ਛੋਟੇ ਬੱਚਿਆਂ ਨੂੰ ਕੱਲ੍ਹ ਦੇ ਵਾਸਤੇ ਤਿਆਰ ਕਰ ਰਹੇ ਹੈ, ਕੱਲ੍ਹ ਦੇ ਨੌਜਵਾਨਾਂ ਵਾਸਤੇ, ਕੱਲ੍ਹ ਦੇ ਛਾਤਰ ਛਾਤਰਾਵਾਂ ਵਾਸਤੇ ਜਿਹੜੇ ਐਫਰਟ ਕਰ ਰਹੇ ਆ, ਉਹਨਾਂ ਦਾ ਬੇਸ ਬਣਾ ਰਹੇ ਆ, ਉਹਨਾਂ ਦਾ ਫਾਊਂਡੇਸ਼ਨ ਬਣਾ ਰਹੇ ਆ। ਔਰ ਮੈਂ ਸਮਝਦਾ ਕਿ ਇਹ ਫਾਊਂਡੇਸ਼ਨ ਹੀ ਬੱਚਿਆਂ ਨੂੰ ਕੱਲ੍ਹ ਸਕਸੈਸਫੁਲ ਕਰੇਗਾ ਔਰ ਅੱਛੀ ਜੌਬਸ, ਅੱਛੇ ਬਿਜ਼ਨਸ, ਅੱਛੀ ਸੁਸਾਇਟੀ ਨੂੰ ਕ੍ਰੀਏਟ ਕਰਨਾ ਹੀ ਮੈਪਲ ਬੀਅਰ ਕੈਨੇਡੀਅਨ ਸਕੂਲ ਦਾ ਆਬਜੈਕਟਿਵ।
ਸਰ, ਮੈਪਲ ਬੀਅਰ ਦੇ ਜਿੰਨੇ ਵੀ punjab ਦੇ ਵਿੱਚ ਕਿੰਨੇ ਸਕੂਲ ਸਥਾਪਿਤ ਕੀਤੇ ਆ ਇਸ ਸੰਸਥਾ ਨੇ, ਉਸ ਤੋਂ ਇਲਾਵਾ ਭਾਰਤ ਦੇ ਵਿੱਚ ਕਿੰਨੇ ਆ ਤੇ ਥਰੂ ਆਊਟ ਵਰਲਡ ਦੇ ਵਿੱਚ ਕਿੰਨੇ ਕੁ ਸੰਸਥਾਵਾਂ, ਮਤਲਬ ਸੰਸਥਾਵਾਂ ਜਿਹੜੀ ਹੈ ਉਹ ਬੱਚਿਆਂ ਨੂੰ ਮਿਆਰੀ ਸਿੱਖਿਆ ਦੇ ਰਹੀ ਹੈ?
Maple beer global school Canada 35 countries ਵਿੱਚ ਆਪਰੇਟ ਕਰਦਾ ਹੈ ਔਰ ਅੱਜ ਸਾਡੇ ਕੋਲ 600 ਤੋਂ ਉੱਪਰ ਸਕੂਲਸ ਹੈਗੇ ਹੈ। ਇੰਡੀਆ ਔਰ ਸਾਊਥ ਏਸ਼ੀਆ ਵਿੱਚ ਸਾਡੇ 107 ਸਕੂਲ ਆਪਰੇਟ ਕਰਦੇ ਔਰ punjab ਵਿੱਚ ਜੇ ਅਸੀਂ ਗੱਲ ਕਰੀਏ, ਮੁਕੰਦਪੁਰ ਤੋਂ ਇਲਾਵਾ ਜਿਹੜਾ ਸਾਡਾ ਪ੍ਰਾਈਮ ਸਕੂਲ ਹੈ, ਪ੍ਰਾਈਮ ਰਿਪਰੈਜ਼ੈਂਟੇਟਿਵ ਹੈ punjab ਵਿੱਚ, ਸਾਡੇ ਤਿੰਨ ਸਕੂਲ punjab ਵਿੱਚ ਹੋਰ ਚੱਲ ਰਹੇ ਹੈ। ਲੁਧਿਆਣਾ ਇੱਕ ਸਕੂਲ ਚੱਲ ਰਿਹਾ ਹੈ, ਇੱਕ ਸਕੂਲ ਪਟਿਆਲਾ ਚੱਲ ਰਿਹਾ ਹੈ, ਬਹੁਤ ਜਲਦੀ ਇੱਕ ਸਕੂਲ ਜਲੰਧਰ ਔਰ ਅੰਮ੍ਰਿਤਸਰ ਵੀ ਆਏਗਾ।
Thank you. Sir, ਕੀ ਨਾਂ ਤੁਹਾਡਾ ਤੇ ਅਹੁਦਾ ਕਿਹੜਾ ਤੁਹਾਡਾ?
ਭੁਪਿੰਦਰ ਸਿੰਘ, ਪ੍ਰਿੰਸੀਪਲ, ਸਾਧੂ ਸਿੰਘ ਸ਼ੇਰਗਿੱਲ ਅਕੈਡਮੀ ਅਤੇ ਮੈਪਲ ਬੀਅਰ ਕੈਨੇਡੀਅਨ ਸਕੂਲ ਮੁਕੰਦਪੁਰ।
ਅੱਜ ਕੀ ਸਮਾਗਮ ਚੱਲ ਰਿਹਾ ਸਕੂਲ ਵਿੱਚ?
ਅੱਜ ਸਰ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਸੈਲੀਬ੍ਰੇਟ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਵੀ ਹੈ। ਇਸ ਫੰਕਸ਼ਨ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ ਤੇ ਅੱਜ ਬੱਚਿਆਂ ਨੂੰ ਉਹਨਾਂ ਦੀ ਅਕੈਡਮਿਕ ਦੇ ਵਾਸਤੇ ਤੇ ਇਸ ਤੋਂ ਇਲਾਵਾ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਾਸਤੇ ਇਨਾਮ ਦਿੱਤੇ ਜਾਣਗੇ। ਤਕਰੀਬਨ 92 ਬੱਚਿਆਂ ਨੂੰ ਅਕੈਡਮਿਕ ਦੇ ਵਿੱਚ ਪ੍ਰਾਈਜ਼ ਦਿੱਤੇ ਜਾਣਗੇ ਤੇ 82 ਬੱਚਿਆਂ ਨੂੰ ਸਪੋਰਟਸ ਦੇ ਵਾਸਤੇ ਜਾਂ ਡਿਫਰੈਂਟ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਾਸਤੇ ਸਨਮਾਨ ਕੀਤਾ ਜਾਊਗਾ।
Thank you.
Please take your seats with a single step. So good morning to all. Today is going to be the most memorable day of your life. There are always flowers for you who want to see them. ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕੀਤਾ ਜਾਵੇ। I request
शुभं कुरु त्वं कल्याणसम्पदा।
चिंता ना करें, मैं आपके साथ रहकर आपके बुढ़ापे का सहारा बनूंगी। अगर
मुझे भी खिलौनों से खेलना है, पढ़ना चाहती हूँ, भैया के साथ खेलना चाहती हूँ, आपके घर में खुशियाँ नहीं।
जाने दो, जाने दो, दिल से चले जाने दो, कह दो घबरा।